ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਬਹੁਤ ਹੀ ਮਹਾਨ ਤੇ ਇਤਿਹਾਸਕ ਸਿੱਖ ਪੰਥ ਦਾ ਦਿਹਾੜਾ ਜੋ ਤੁੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ ਜਿਨ੍ਹਾਂ ਨੂੰ ਜਗਤ ਗੁਰੂ ਬਾਬਾ ਦਾ ਖਿਤਾਬ ਦਿੱਤਾ ਗਿਆ ਉਹ ਉਹਨਾਂ ਦਾ ਜੋ ਪ੍ਰਕਾਸ਼ ਪੁਰਬ ਹਰ ਸਾਲ ਸੰਗਤਾਂ ਜਿੱਥੇ ਸਮੁੱਚੀ ਦੁਨੀਆ ਤੋਂ ਬੜੇ ਉਤਸ਼ਾਹ ਚਾਹ ਪਿਆਰ ਨਾਲ ਬਣਾਉਂਦੀਆਂ ਉੱਥੇ ਵਿਸ਼ੇਸ਼ ਤੌਰ ਤੇ ਉਹਨਾਂ ਦੇ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਵਿਖੇ ਜੋ ਸਵਾਗਤ ਕੀਤੇ ਜਾਂਦੇ ਆ ਉੱਥੇ ਸਾਰੇ ਦੁਨੀਆ ਭਰ ਤੋਂ ਸਿੱਖ ਸੰਗਤਾਂ ਉੱਤੇ ਪਹੁੰਚਦੀਆਂ ਹਿੰਦੁਸਤਾਨ ਦੀ ਸਰਕਾਰ ਹਰ ਸਾਲ ਇਸ ਜਥੇ ਨੂੰ ਇਜਾਜ਼ਤ ਦਿੰਦੀ ਆ ਪਾਕਿਸਤਾਨ ਵਾਲੇ ਵੀਜ਼ਾ ਦਿੰਦੇ ਆ ਤੇ ਸੰਗਤਾਂ ਵੱਡੀ ਗਿਣਤੀ ਵਿੱਚ 5-5 ਹਜ਼ਾਰ ਦੇ ਜਥੇ ਦਿੱਲੀ ਤੋਂ ਪੰਜਾਬ ਤੋਂ ਰਲ ਮਿਲ ਕੇ ਉੱਥੇ ਪਹੁੰਚਦੇ ਆ ਉਹ ਵੱਖਰੀ ਗੱਲ ਆ ਕਿ ਇਹਨਾਂ ਸਰਕਾਰਾਂ ਨੂੰ ਇਹ ਜਿਹੜੀ બંધਸ਼ ਜਰੀਆ ਉਹ ਨਹੀਂ ਰੱਖਣੀ ਚਾਹੀਦੀ ਸਦਾ ਵਾਸਤੇ ਆਪਣੇ ਆਪ ਹੀ ਐਡ ਐਂਟਰੀ ਦੇ ਮੌਕੇ ਤੇ ਜਿਹੜਾ ਵੀਜ਼ਾ ਦਿੱਤਾ ਜਾਣਾ ਚਾਹੀਦਾ ਜਿਹੜਾ ਮਰਜੀ ਸਿੱਖ ਜਿਹੜਾ ਉਹ ਗੁਰਦਾਨਗtdev ਜੀ ਦਾ ਜਿਹੜਾ ਪ੍ਰਕਾਸ਼ਪੁਰਬ ਹੈ ਕੋਈ ਹਿੰਦੂ ਆ ਕੋਈ ਸਿੱਖ ਆ ਕੋਈ ਵੀ ਆ ਉਹ ਇਸ ਮੌਕੇ ਤੇ ਉਹਨੂੰ ਪਾਕਿਸਤਾਨ ਜਾਂਦੀ ਯਾਤੋਂ ਨਹੀਂ ਚਾਹੀਦੀ ਆ ਨਾ ਕੇਂਦਰ ਸਰਕਾਰ ਵੱਲੋਂ ਕੋਈ ਰਿਕਵਰਟ ਪੈਣੀ ਚਾਹੀਦੀ ਸੀ ਨਾ ਕੋਈ ਪਾਕਿਸਤਾਨ ਵੱਲੋਂ ਹੋਣੀ ਚਾਹੀਦੀ ਸੀ ਪਰੰਤੂ ਇਹ ਬੜੀ ਮੰਦਪਾ ਕੀ ਇੱਕ ਵਿਚਲਾ ਥੋੜਾ ਜਿਹਾ ਸਮਾਂ ਲੰਘਿਆ ਪਰ ਮੈਂ ਅੱਜ ਧੰਨਵਾਦ ਕਰਦਾ ਕੇਂਦਰ ਸਰਕਾਰ ਦਾ ਵਿਸ਼ੇਸ਼ ਕਰਕੇ ਜਿਨੇ ਜਥਾ ਭੇਜਣ ਦੀ ਇਜਾਜ਼ਤ ਦਿੱਤੀ ਆ ਤੇ ਪਾਕਿਸਤਾਨ ਸਰਕਾਰ ਜਿਨ੍ਹਾਂ ਨੇ ਵੀਜ਼ਾ ਦਿੱਤਾ ਵੀਜ਼ਾ ਬੜਾ ਥੋੜਾ ਦੱਸ ਦਿੰਦਾ ਉਹਨਾਂ ਨੇ ਦਿੱਤਾ ਕਿਉਂਕਿ ਇਹ ਵੀਜ਼ਾ ਪਹਿਲਾਂ ਕਾਫੀ ਲੰਬਾ ਹੁੰਦਾ ਸੋ ਇਸ ਵਾਸਤੇ ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਤੇ ਇਹ ਵੀ ਬੇਨਤੀ ਕਰਦਾ ਕਿ ਇਸ ਤਰ੍ਹਾਂ ਦੀ ਕਦੀ ਨੋਬਤ ਨਹੀਂ ਹੋਣੀ ਚਾਹੀਦੀ ਕਿਉਂਕਿ ਧੰਗੁਰ ਗੁਰਨਾਨਕ ਦੇਵ ਜੀ ਮਹਾਰਾਜ ਸਾਡੇ ਪ੍ਰਥਮ ਗੁਰੂ ਆ ਪਹਿਲੇ ਪਾਤਸ਼ਾਹ ਜਿਨ੍ਹਾਂ ਨੇ ਸਿੱਖ ਧਰਮ ਦੀ ਬੁਨਿਆਦ ਇਹਦੀ ਰੱਖੀ ਬਲਕਿ ਦੁਨੀਆਂ ਵਿੱਚ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਵਾਦੇ ਭਾਈ ਦਾ ਸੰਦੇਸ਼ ਜਿਹੜਾ ਉਹਨਾਂ ਨੇ ਵੰਡਿਆ ਤੇ ਲੋਕਾਂ ਨੂੰ ਭਾਈਚਾਰਿਆਂ ਨੂੰ ਦੁਨੀਆ ਨੂੰ ਆਪਸ ਵਿੱਚ ਜੋੜ ਕੇ ਅਮਨ ਪਿਆਰ ਸ਼ਾਂਤੀ ਦਾ ਉਹਨਾਂ ਨੇ ਤੇ ਸੰਦੇਸ਼ ਦਿੱਤਾ ਤੇ ਅਸੀਂ ਵੰਡੀਆਂ ਪਾਉਣ ਲੱਗ ਜਾਨੇ ਆ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ ਸੋ ਇਸ ਗੱਲ ਤੇ ਮਹਿਸੂਤੀਆਂ ਸਿੱਖ ਸੰਗਤਾਂ ਨੂੰ ਸ਼ੋਮਨੀ ਗੁਰਦਾ ਪਵੰਦ ਕਮੇਟੀ ਦੇ ਮਾਝੂਕ ਪ੍ਰਧਾਨ ਸਾਹਿਬ ਸ਼ੋਮਨੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਅਤੇ ਇਸੇ ਤਰ੍ਹਾਂ ਬਾਕੀ ਸਾਰੀਆਂ ਜਿਹੜੀਆਂ ਵੀ ਸਾਡੀਆਂ ਸੰਗਤਾਂ ਜਿਹੜੀਆਂ ਗੁਰਨਾਣਕ ਨਾਮ ਦੇਵਾ ਜਿੰਨਾਂ ਦੇ ਮਨ ਚਾਹ ਸੀ ਜਾਣ ਦੀ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਅਗਰ ਤਾਂ ਜੀ ਹੁਣ ਸੁਖਮਾ ਸਮਾਏ ਮੈਚ ਵੀ ਦੇਖੋ ਹੋ ਰਹੇ ਨੇ ক্রিকেট ਦੇ ਤੇ ਹੁਣ ਜਿਹੜਾ ờ ਹੋਰਿਡੋਰ ਵੀ ਜਿਹੜਾ ਸੁਲਣਾ ਚਾਹੀਦਾ ਸੰਗਤ ਜੀ ਕਰਤਾਰਪੁਰ ਸਾਹਿਬ ਦੀ ਜਾਣਾ ਚਾਹਵੇ ਉਹਨਾਂ ਦੇ ਲਈ ਖੁੱਲੇ ਦਰਸ਼ਕ ਦੇਾਰੇ ਜਿਹੜੇ ਮੌਕਾ ਹੈ ਬਿਲਕੁਲ ਇਹ ਵੀ ਇੱਕ ਬੜੀ ਵੱਡੀ ਅੜਚਣ ਜਿਹੜੀ ਫਿਰ ਬਣੀ ਹੈ ਭਾਵੇਂ ਕਿ ਬਹਾਨਾ ਤਾਂ ਹੜਾ ਦਾ ਬਣਿਆ ਹੜਾ ਕਰਕੇ ਬਹੁਤ ਮਾੜੇ ਹਾਲਾਤ ਪੈਦਾ ਹੋਏ ਡੇਰਾ ਬਾਬਾ ਨਾਨਕ ਏਰੀਆ 'ਚ ਅੱਜ ਉਧਰ ਕਰਤਾਰਪੁਰ ਸਾਹਿਬ ਏਰੀਆ 'ਚ ਮੈਂ ਧੰਨਵਾਦ ਕਰਦਾ ਪਾਕਿਸਤਾਨ ਦੀ ਸਰਕਾਰ ਦਾ ਉੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਬਹੁਤ ਛੇਤੀ ਕਤਾਰਪੁਰ ਸਾਹਿਬ ਵਿਖੇ ਧਿਆਨ ਦੇ ਕੇ ਉਹਨਾਂ ਨੇ ਬਹੁਤ ਵੱਡੀ ਸੇਵਾ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਇਸ ਸਥਾਨ ਦੀ ਉਹਨਾਂ ਨੇ ਕੀਤੀ ਬੜੀ ਛੇਤੀ ਪਾਣੀ ਨੂੰ ਉੱਥੋਂ ਕੱਢਿਆ ਅਤੇ ਉਹ ਗੁਰਦਾਰਾ ਸਾਹਿਬ ਦੀ ਇਮਾਰਤਾਂ ਨੂੰ ਉੱਥੋਂ ਦੀ ਬਿਲਡਿੰਗ ਨੂੰ ਅਤੇ ਜੋ ਗੁਰੂ ਘਰ ਨੂੰ ਉਹਨੂੰ ਬਚਾਉਣ ਦਾ ਯਤਨ ਕੀਤਾ ਸੋ ਹੁਣ ਸਰਕਾਰਾਂ ਦੋਨਾਂ ਸਰਕਾਰਾਂ ਨੂੰ ਚਾਹੀਦਾ ਕਿ ਐਵੇਂ ਕਿਸੇ ਕੰਟਰੋਵਰਸੀ ਪੈਣ ਦੀ ਪਿਆਏ ਇਹਨੂੰ ਦੁਬਾਰਾ ਆਪਣੇ ਆਪ ਹੀ ਪਹਿਲਾਂ ਮੰਗ ਰਿਟਾਇਮਾਂਗੀ ਇਹਨੂੰ ਜਰਾ ਉਹ ਸਕ ਸੰਗਤਾਂ ਨੂੰ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ ਰੋਹ ਸੰਗਤਾਂ ਜਿਹੜੀਆਂ ਤਖਤ ਕੇਸਕਰ ਸਾਹਿਬ ਵਿਖੇ ਫੋਨ ਕਰਕੇ ਸਾਨੂੰ ਪੁੱਛਦੀਆਂ ਕਿ ਕੀ ਕਦੋਂ ਇਹ ਜਿਹੜੀ ਇਜਾਜ਼ਤ ਮਿਲ ਰਹੀ ਆਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਆ ਸੋ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਉਹਦੇ ਨਾਲ ਮੈਂ ਪਾਕਿਸਤਾਨ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਦਵਲੀ ਉਹਨਾਂ ਦੀ ਆਪਸ ਵਿੱਚ ਅੰਡਰਸਟੈਂਡਿੰਗ ਆ ਇਹਨੂੰ ਕਰਕੇ ਤੇ ਇਹਦਾ ਜਲਦੀ ਤੋਂ ਜਲਦੀ ਇਹ ਲਾਂਘਾ ਖੋਲਿਆ ਜਾਣਾ ਚਾਹੀਦਾ